ਸਰ, ਉਹ ਵਾਲੀ ਨਾ ਆਈ ਟਵੰਟੀ ਫਾਈਨਲ ਕਰ ਦਿਓ। ਔਨ ਰੋਡ ਪ੍ਰਾਈਸ ਕਿੰਨਾ ਕੁ ਪਏਗਾ? ਉਹ ਤੁਹਾਨੂੰ ਪੂਰੇ ਦਸ ਲੱਖ ਦੀ ਪੈ ਜਾਏਗੀ ਜੀ। ਪੇਮੈਂਟ ਕਿੱਦਾਂ ਕਰੋਗੇ, ਕੈਸ਼ ਜਾਂ ਫਿਰ ਲੋਨ ਦਾ ਕੋਈ ਸਿਸਟਮ ਹੈ? ਨਹੀਂ, ਮੈਂ credit ਕਾਰਡ ਤੋਂ ਪੇ ਕਰਨਾ ਜੀ। ਦਸ ਲੱਖ ਦੀ ਪੇਮੈਂਟ ਤੁਸੀਂ credit ਕਾਰਡ ਤੋਂ ਕਰੋਗੇ? ਤੁਹਾਨੂੰ ਪਤਾ ਨਾ credit ਕਾਰਡ ਤੇ ਕਿੰਨੇ ਅਲੱਗ-ਅਲੱਗ ਤਰੀਕੇ ਦੇ ਚਾਰਜੇਸ ਪੈਂਦੇ ਆ, ਕਿੰਨਾ ਮਹਿੰਗਾ ਪੈਂਦਾ। ਮੇਰੇ ਕੋਲ ਇੱਕ ਇਦਾਂ ਦਾ credit card ਹੈ ਜਿਹਦੇ ਤੇ ਦਸ ਲੱਖ ਤੇ ਨਾ ਮੈਨੂੰ ਦੋ ਲੱਖ ਚਾਲੀ ਹਜ਼ਾਰ ਦਾ ਫਾਇਦਾ ਹੋ ਰਿਹਾ। ਉਹ ਕਿਵੇਂ? ਇੱਕ ਇਦਾਂ ਦਾ ਕਾਰਡ ਹੈ, ਇਹਦੇ ਤੇ ਜੇਕਰ ਮੈਂ ਮਹੀਨੇ ਦਾ ਡੇਢ ਲੱਖ ਰੁਪਏ ਖਰਚ ਕਰਦਾ ਤਾਂ ਮੈਨੂੰ ਛੇ ਪਰਸੈਂਟ ਰਿਵਾਰਡ ਰੇਟ ਮਿਲਦਾ, ਬਟ ਜੇਕਰ ਮੈਂ ਉਸ ਤੋਂ ਉੱਪਰ ਖਰਚ ਕਰਦਾ ਤਾਂ ਸਾਢੇ ਸਤਾਰਾਂ ਪਰਸੈਂਟ ਦਾ ਰਿਵਾਰਡ ਰੇਟ ਮਿਲਣ ਲੱਗ ਜਾਂਦਾ, ਮਤਲਬ ਕਿ ਆਲਮੋਸਟ ਤਿੰਨ ਗੁਣਾ। ਸੋ ਜੇਕਰ ਮੈਂ ਇੱਥੇ ਦਸ ਲੱਖ ਦਾ ਕਾਰਡ ਸਵਾਈਪ ਕਰਦਾ ਤਾਂ ਪਹਿਲੇ ਡੇਢ ਲੱਖ ਤੇ ਮੈਨੂੰ ਨੌਂ ਹਜ਼ਾਰ ਪੁਆਇੰਟਸ ਮਿਲਣਗੇ, ਬਟ ਜਿਹੜਾ ਉੱਪਰ ਦਾ ਸਾਢੇ ਅੱਠ ਲੱਖ ਹੈ ਉਹਦੇ ਤੇ ਮੈਨੂੰ ਇੱਕ ਲੱਖ ਪੰਜਾਹ ਹਜ਼ਾਰ ਪੁਆਇੰਟਸ ਮਿਲਣਗੇ। ਸੋ ਓਵਰਆਲ ਦਸ ਲੱਖ ਸਪੈਂਡ ਕਰਨ ਤੇ ਇੱਕ ਲੱਖ ਸੱਠ ਹਜ਼ਾਰ ਦੇ ਪੁਆਇੰਟਸ। ਬਟ ਇਹ ਤਾਂ ਇੱਕ ਲੱਖ ਸੱਠ ਹਜ਼ਾਰ ਹੀ ਹੋਇਆ ਨਾ, ਤੁਸੀਂ ਤਾਂ ਦੋ ਲੱਖ ਚਾਲੀ ਹਜ਼ਾਰ ਕਹਿ ਰਹੇ ਸੀ। ਹੁਣ ਇਸ ਕਾਰਡ ਦੀ ਖਾਸ ਗੱਲ ਇਹ ਹੈ ਵੀ ਜਿਹੜੇ ਇਹ ਇੱਕ ਲੱਖ ਸੱਠ ਹਜ਼ਾਰ ਰਿਵਾਰਡ ਪੁਆਇੰਟਸ ਨੇ, ਇਹਨਾਂ ਨੂੰ ਮੈਂ ACCOR points ਦੇ ਵਿੱਚ ਕਨਵਰਟ ਕਰਵਾ ਲੂੰਗਾ। ਮੈਨੂੰ ਅਪਰੋਕਸੀਮੇਟਲੀ ਅੱਸੀ ਪਰਸੈਂਟ ਮਿਨੀਮਮ ਕਨਵਰਜਨ ਮਿਲ ਜਾਏਗਾ। ਸੋ ਮਤਲਬ ਇਹਨਾਂ ਇੱਕ ਲੱਖ ਸੱਠ ਹਜ਼ਾਰ ਦੇ ਰਿਵਾਰਡ ਪੁਆਇੰਟਸ ਨੇ ਜਿਹੜੇ, ਇਹਨਾਂ ਦੇ ਮੈਨੂੰ ਇੱਕ ਲੱਖ ਤੀਹ ਹਜ਼ਾਰ ACCOR points ਮਿਲ ਜਾਣਗੇ। ਹੁਣ ਇੱਕ ACCOR point ਦੀ ਵੈਲਿਊ ਇੱਕ ਰੁਪਿਆ ਅੱਸੀ ਪੈਸੇ। ਸੋ ਬਣ ਗਿਆ ਨਾ ਦੋ ਲੱਖ ਚਾਲੀ ਹਜ਼ਾਰ ਦਾ ਫਾਇਦਾ। ਕਮਾਲ ਹੈ ਜੀ, ਇੰਨਾ ਕੁਝ ਦੱਸਤਾ, ਹੁਣ ਕਾਰਡ ਦਾ ਨਾਮ ਵੀ ਦੱਸ ਹੀ ਦਿਓ। ਹਾਂਜੀ ਹਾਂਜੀ ਜ਼ਰੂਰ, ਤੁਸੀਂ ਪੇਜ ਨੂੰ ਫੋਲੋ ਕਰੋ, ਮੈਂ ਕਾਰਡ ਦੱਸ ਦਿੰਦਾ। ਇਸ ਕਾਰਡ ਦਾ ਨਾਮ ਹੈ ਐਕਸਿਸ ਮੈਗਨਸ ਬਰਗੰਡੀ ਤੇ ਇਸ ਕਾਰਡ ਨੂੰ ਲੈਣ ਲਈ ਤੁਹਾਡੀ ਘੱਟੋ ਘੱਟ ਸੈਲਰੀ ਪੈਂਤੀ ਲੱਖ ਰੁਪਏ ਹੋਣੀ ਚਾਹੀਦੀ ਹੈ।